ਦੋਸਤੋ, ਗਰਮੀਆਂ ਦੇ ਵਿੱਚ ਬਿਨਾਂ ਬਿਜਲੀ ਚੱਲਣਗੇ ਤੁਹਾਡੇ ਪੱਖੇ ਸਾਰੀ ਰਾਤ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਸਿਰਫ ਆ ਪੰਜਾਂ ਰੁਪਈਆਂ ਦੀ ਵੈਸਲੀਨ ਦੇ ਨਾਲ ਨਾ ਗਰਮੀਆਂ ਦੇ ਵਿੱਚ ਹੁੰਦਾ ਕੀ ਹੈ ਕਿ ਤੁਹਾਡਾ ਇਨਵਰਟਰ ਜਿਹੜਾ ਵਾ ਨਾ ਛੇਤੀ ਡਾਊਨ ਹੋ ਜਾਂਦਾ ਆ, ਛੇਤੀ ਖਤਮ ਹੋ ਜਾਂਦਾ ਤੇ ਇਹ ਚੀਕਾਂ ਮਾਰਨ ਲੱਗ ਜਾਂਦਾ ਟੀ ਟੀ ਕਰਕੇ। ਪਰ ਇਹ ਪੰਜਾਂ ਰੁਪਈਆਂ ਦੀ ਵੈਸਲੀਨ ਦੇ ਨਾਲ ਤੁਸੀਂ ਇੰਨਾ ਕੁ ਇਹਨੂੰ ਜਿਹੜਾ ਵਾ ਇਹਦੇ ਘੰਟੇ ਵਧਾ ਸਕਦੇ, ਤੁਸੀਂ ਸਾਰੀ ਰਾਤ ਸਾਰਾ ਦਿਨ ਪੱਖੇ ਛੱਡੀ ਚੱਲੋ ਬਿਨਾਂ ਬਿਜਲੀ ਤੋਂ, ਪਰ ਤੁਹਾਡਾ ਇਨਵਰਟਰ ਜਿਹੜਾ ਵਾ ਉਹ ਖਤਮ ਨਹੀਂ ਹੋ ਸਕਦਾ। ਇੰਨਾ ਕੁ ਇਹ ਜਿਹੜਾ ਤਗੜਾ ਜੁਗਾੜ ਆ ਪੰਜਾਂ ਰੁਪਈਆਂ ਦੀ ਵੈਸਲੀਨ ਦੇ ਨਾਲ। ਤੇ ਉਹ ਕਿਵੇਂ, ਆਜੋ ਮੈਂ ਤੁਹਾਨੂੰ ਦੱਸਦਾ ਵਾਂ। ਸਾਰੀ ਵੀਡੀਓ ਤੁਸੀਂ ਲਾਸਟ ਤੱਕ ਸਾਰੀ ਵੀਡੀਓ ਵੇਖਿਓ ਤੇ ਨਾਲ ਦੀ ਨਾਲ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਜੀ ਸਾਰਿਆਂ ਨੂੰ। ਤੇ ਦੋਸਤੋ, ਹੁੰਦਾ ਕੀ ਏ ਕਿ ਗਰਮੀਆਂ ਦੇ ਵਿੱਚ ਜਦੋਂ ਆਪਾਂ ਆਪਣਾ ਜਿਹੜਾ ਬੈਟਰਾ ਹੁੰਦਾ ਨਾ, ਇਨਵਰਟਰ ਜਿਹੜਾ ਹੁੰਦਾ ਏ, ਉਹਦੀਆਂ ਜਿਹੜੀਆਂ ਇਹ ਵਾਲੇ ਜਿਹੜੇ ਟਰਮੀਨਲ ਹੁੰਦੇ ਆ ਨਾ, ਟਰਮੀਨਲਾਂ ਦੇ ਉੱਤੇ ਬਹੁਤ ਹੀ ਜ਼ਿਆਦਾ ਜਿਹੜੀ ਹੈ ਨਾ ਕਾਰਬਨ ਜੰਮ ਜਾਂਦੀ ਹੈ, ਜਿਹਦੇ ਕਰਕੇ ਜਿਹੜਾ ਵਾ ਇਹਦੀ ਬੈਟਰੀ ਦੀ ਹੈਲਥ ਬਹੁਤ ਛੇਤੀ ਡਾਊਨ ਹੋ ਜਾਂਦੀ ਹੈ। ਜਿੱਦਾਂ ਕਿ ਇਹ ਵੇਖੋ, ਇਹ ਜੰਮੀ ਪਈ ਆ ਤੇ ਇੱਧਰ ਵੀ ਜਿਹੜੀ ਹੈ ਜੰਮੀ ਪਈ ਹੈ। ਇਸ ਕਰਕੇ ਇਹਨਾਂ ਨੂੰ ਸਭ ਤੋਂ ਪਹਿਲਾਂ ਆਪਾਂ ਨੂੰ ਸਾਫ਼ ਕਰਨਾ, ਪਰ ਸਾਫ਼ ਕਿਹੜੇ ਤਰੀਕੇ ਨਾਲ ਕਰਨਾ ਹੈ ਉਹ ਮੈਂ ਤੁਹਾਨੂੰ ਦੱਸਦਾ। ਇੱਕ ਤੁਹਾਨੂੰ ਚਾਹੀਦਾ ਇੱਦਾਂ ਦਾ ਦੰਦਾਂ ਵਾਲਾ ਬਰੱਸ਼, ਜਿਹੜਾ ਵੇਸਟ ਬਰੱਸ਼ ਹੁੰਦਾ। ਲਓ ਜੀ, ਵੇਸਟ ਬਰੱਸ਼ ਨੂੰ ਦੋਸਤੋ ਤੁਸੀਂ ਪਾਣੀ ਦੇ ਵਿੱਚ ਡੁਬਾਉਣਾ, ਗਰਮ ਪਾਣੀ ਕਰਕੇ ਤੇ ਗਰਮ ਪਾਣੀ ਦੇ ਵਿੱਚ ਜਿਹੜਾ ਵਾ ਆਪਣੇ ਬਰੱਸ਼ ਨੂੰ ਡੁਬਾ ਕੇ ਇਹਨੂੰ ਚੰਗੀ ਤਰ੍ਹਾਂ ਪਹਿਲਾਂ ਸਾਫ਼ ਕਰਨਾ ਆ, ਠੀਕ ਹੈ ਨਾ, ਦੋਵੇਂ ਟਰਮੀਨਲਾਂ ਨੂੰ, ਇੱਕ ਉਧਰ ਵਾਲੇ ਨੂੰ, ਇੱਕ ਇੱਧਰ ਵਾਲੇ ਨੂੰ। ਆਖੋ ਦੋਸਤੋ, ਇੱਧਰ ਵੇਖੋ ਕਿੰਨੀ ਕਿੰਨੀ ਕਾਰਬਨ ਚੜੀ ਪਈ ਆ, ਚਿੱਪ ਚੜੀ ਪਈ ਆ। ਇਹ ਕਾਰਬਨ ਹੀ ਹੁੰਦੀ ਹੈ ਜਿਹੜੀ ਮੇਨ ਕਾਰਨ ਹੁੰਦੀ ਆ, ਜਿਹਦੇ ਨਾਲ ਆਪਣਾ ਜਿਹੜਾ ਬੈਟਰਾ ਵਾ ਬਹੁਤ ਛੇਤੀ ਜਿਹੜਾ ਇਨਵਰਟਰ ਹੈ ਨਾ ਡਾਊਨ ਹੋ ਜਾਂਦਾ ਹੈ ਤੇ ਆਪਣੇ ਪੱਖੇ ਵੀ ਬੰਦ ਹੋ ਜਾਂਦੇ ਆ। ਪਰ ਜੇ ਤੁਸੀਂ ਇਹਨਾਂ ਨੂੰ ਸਾਫ਼ ਕਰਕੇ ਤੇ ਇਹਨਾਂ ਦੇ ਉੱਤੇ ਕੀ ਸ਼ੈ ਲਾਉਣੀ ਆ, ਕਿਵੇਂ ਲਾਉਣੀ ਆ, ਉਹ ਲਾ ਲਈ ਨਾ, ਤੇ ਤੁਹਾਡਾ ਇਨਵਰਟਰ ਕਦੀ ਵੀ ਜਿਹੜਾ ਵਾ ਖਤਮ ਨਹੀਂ ਹੋ ਸਕਦਾ, ਡਾਊਨ ਨਹੀਂ ਹੋ ਸਕਦਾ। ਲਓ ਵੀ ਦੋਸਤੋ, ਤੁਸੀਂ ਵੇਖ ਸਕਦੇ ਹੋ ਕਿ ਇਨਵਰਟਰ ਦੇ ਜਿਹੜੇ ਟਰਮੀਨਲ ਸੀ ਨਾ, ਬਿਲਕੁਲ ਦੇ ਬਿਲਕੁਲ ਆਪਾਂ ਸਾਫ਼ ਕਰ ਲਏ ਆਪਣੇ ਬਰੱਸ਼ ਦੇ ਨਾਲ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹ ਸਾਫ਼ ਹੋ ਜਾਂਦੇ ਆ। ਤੇ ਉਸ ਤੋਂ ਬਾਅਦ ਤੁਸੀਂ ਲੈਣੀ ਹੈ ਜੀ ਵੈਸਲੀਨ। ਪੰਜਾਂ ਰੁਪਈਆਂ ਦੀ ਜਿਹੜੀ ਵੈਸਲੀਨ ਆਉਂਦੀ ਹੈ ਨਾ, ਬਹੁਤ ਹੀ ਜਿਹੜੀ ਤੁਹਾਡੇ ਕੰਮ ਦੇਊਗੀ, ਲਾਭ ਦੇਊਗੀ। ਗਰਮੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਇਹ ਲਾਹੇਵੰਦ ਹੋ ਸਕਦੀ। ਇਹ ਵੀ ਤੁਸੀਂ ਬਰੱਸ਼ ਦੀ ਮਦਦ ਦੇ ਨਾਲ ਲਾ ਸਕਦੇ, ਬਰੱਸ਼ ਨੂੰ ਇਹਦੇ ਵਿੱਚ ਡੁਬਾ ਕੇ। ਲਓ ਜੀ, ਬਰੱਸ਼ ਨੂੰ ਆਪਾਂ ਲਾ ਦਿੱਤਾ ਤੇ ਇਹਦੇ ਟਰਮੀਨਲ ਦੇ ਸਾਰੇ ਟਰਮੀਨਲ ਦੇ ਉੱਤੇ ਕੀ, ਥੱਲੇ ਕੀ, ਇੱਧਰ ਕੀ ਤੇ ਉੱਧਰ ਕੀ, ਸਾਰੇ ਕਿਤੇ ਲਾ ਲੈਣਾ ਆਪਣੀ ਬਰੱਸ਼ ਦੀ ਮਦਦ ਦੇ ਨਾਲ। ਆਪਾਂ ਇੱਧਰਲੇ ਟਰਮੀਨਲ ਤੇ ਵੀ ਲਾ ਦਾਂਗੇ। ਲਓ ਵੀ ਦੋਸਤੋ, ਇਹ ਲਾਉਣ ਦਾ ਇਹਦਾ ਜਿਹੜਾ ਵਾ ਇਹ ਵੈਸਲੀਨ ਲਾਉਣ ਦਾ ਇਹਦੇ ਉੱਤੇ ਫਾਇਦਾ ਕੀ ਹੁੰਦਾ, ਇਹ ਤੁਹਾਨੂੰ ਦੱਸਦਾ ਵਾਂ। ਇਹਦੇ ਨਾਲ ਕੀ ਹੁੰਦਾ ਕਿ ਇਹ ਜਿਹੜੀਆਂ ਥੰਦੀਆਂ ਰਹਿੰਦੀਆਂ ਵਾ, ਇਹਦੇ ਉੱਤੇ ਕੋਈ ਵੀ ਜਿਹੜੀ ਕਾਰਬਨ ਨਹੀਂ ਜੰਮਦੀ, ਨਾ ਇਹਦੇ ਤੇ ਕਾਰਬਨ ਆਉਂਦੀ ਆ। ਇੰਨਾ ਕੁ ਇਹ ਤਗੜਾ ਜੁਗਾੜ ਆ। ਆਪਾਂ ਇੱਧਰ ਵੀ ਲਾ ਦਿੱਤੀ ਤੇ ਇੱਧਰ ਵੀ ਬਹੁਤ ਹੀ ਵਧੀਆ ਲਾ ਦਿੱਤੀ।
ਇਹਦੇ ਨਾਲ ਹੁਣ ਇਹ ਆ ਕਿ ਕਾਰਬਨ ਨਹੀਂ ਆਊਗੀ ਤੇ ਆਪਣਾ ਜਿਹੜਾ ਇਨਵਰਟਰ ਆ ਨਾ ਸਾਲਾਂ ਦਾ ਸਾਲ ਚੱਲੂਗਾ, ਇਹ ਛੇਤੀ ਡਾਊਨ ਨਹੀਂ ਹੋਊਗਾ, ਘੱਟੋ ਘੱਟ ਤੁਹਾਡਾ ਵੀਹ ਪੰਜੀ ਘੰਟੇ ਜਿਹੜਾ ਵਾ ਕੱਢੂਗਾ। ਜੇ ਤੁਹਾਡੀ ਬੱਤੀ ਇੱਕ ਦਿਨ ਜਾਂ ਦੋ ਦਿਨ ਵੀ ਗਈ ਹੈ ਨਾ, ਤੇ ਦੋ ਦਿਨ ਤੁਹਾਡਾ ਇਨਵਰਟਰ ਜਿਹੜਾ ਕੱਢਦਾ ਹੀ ਰਹੂਗਾ। ਇਹ ਪੰਜ ਰੁਪਈਆਂ ਦੀ ਵੈਸਲੀਨ ਦਾ ਐਡਾ ਕੁ ਤਗੜਾ ਹੀ ਜੁਗਾੜ ਆ। ਤੁਸੀਂ ਇੱਕ ਵਾਰ ਦੋਸਤੋ ਇਹਨੂੰ ਯੂਜ਼ ਕਰਕੇ ਜ਼ਰੂਰ ਵੇਖੋ ਗਰਮੀਆਂ ਦੇ ਵਿੱਚ, ਕਿਉਂਕਿ ਗਰਮੀਆਂ ਦੇ ਵਿੱਚ ਇਹ ਵਾਲੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਆ, ਇਨਵਰਟਰ ਬਹੁਤ ਜਲਦੀ ਡਾਊਨ ਹੋ ਜਾਂਦੇ ਆ। ਇਹ ਇਹ ਜੇ ਤਰੀਕਾ ਦੋਸਤੋ ਤੁਸੀਂ ਯੂਜ਼ ਕਰ ਲੈਣਾ, ਤੁਸੀਂ ਕਹੋਗੇ ਕਿ ਇਸ ਤੋਂ ਉੱਤੇ ਕੁਝ ਨਹੀਂ ਆ। ਬਹੁਤ ਹੀ ਵਧੀਆ ਜਿਹੜਾ ਤੁਹਾਨੂੰ ਇਹਦਾ ਰਿਜ਼ਲਟ ਆ ਉਹ ਮਿਲੂਗਾ। ਤੇ ਵੀਡੀਓ ਦੋਸਤੋ ਚੰਗੀ ਲੱਗੀ ਨਾ ਤੇ ਹੁਣ ਦੱਬ ਕੇ ਸ਼ੇਅਰ ਕਰ ਦਿਓ ਸਾਰਿਆਂ ਤੱਕ, ਤੇ ਗਾਂਹ ਵੀ ਇੱਦਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ, ਪੋਸਟਾਂ ਵੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰਕੇ ਜਾਇਓ। ਧੰਨਵਾਦ।